ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ ਇਹ ਚੱਕ ਬਡਾਲਾ ਪਿੰਡ ਦੇ ਰਹਿਣ ਵਾਲੇ ਸੀ। ਘਰ ਦੇ ਵਿੱਚ ਮਾਤਾ ਪਿਤਾ ਨੇ, ਇਹ ਦੋਨੋਂ ਸਕੇ ਭਰਾ ਨੇ, ਪ੍ਰੀਤਮ ਸਿੰਘ ਤੇ ਬਾਰਾ ਸਿੰਘ। ਇਤਿਹਾਸ ਕਹਿੰਦੇ ਇਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ। ਜਦੋਂ ਪਿਤਾ ਜੀ ਚੜ੍ਹਾਈ ਕਰ ਗਏ, ਸਾਰਾ ਬੋਝ ਮਾਂ ਦੇ ਮੋਢਿਆਂ ਤੇ ਆ ਗਿਆ। ਘਰ ਵਿੱਚ ਗਰੀਬੀ ਬਹੁਤ ਸੀ। ਮਾਂ ਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨਾ, ਭਾਂਡੇ ਮਾਂਜਣੇ, ਝਾੜੂ ਪੋਚਾ ਲਾਉਣਾ, ਕਿਵੇਂ ਨਾ ਕਿਵੇਂ ਕਰਕੇ ਆਪਣੀ ਜ਼ਿੰਦਗੀ ਨੂੰ ਬਸਰ ਕਰ ਰਹੇ ਸੀ। ਜਿਵੇਂ ਜਿਵੇਂ ਭਾਈ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਵੱਡੇ ਹੋਣ ਲੱਗੇ, ਖਰਚੇ ਵੱਧ ਗਏ, ਜ਼ਿੰਮੇਵਾਰੀਆਂ ਵੱਧ ਗਈਆਂ। ਮਾਂ ਤੋਂ ਹੁਣ ਓਨਾ ਕਮਾਇਆ ਨਹੀਂ ਜਾਂਦਾ, ਓਨਾ ਗੁਜ਼ਰਾਨ ਹੈ ਨਹੀਂ ਜਿੰਨੀ ਲੋੜ ਹੈ। ਇੱਕ ਦਿਨ ਮਾਂ ਨੇ ਆਪਣੇ ਦੋਨਾਂ ਪੁੱਤਾਂ ਨੂੰ ਬਿਠਾਇਆ, ਬਿਠਾ ਕੇ ਕਹਿੰਦੀ ਆ, ਪੁੱਤ ਮੇਰੀ ਇੰਨੀ ਕਮਾਈ ਨਹੀਂ ਕਿ ਆਪਾਂ ਤਿੰਨੋਂ ਜਾਣੇ ਰੱਜ ਕੇ ਛਕ ਲਈਏ। ਜੇ ਮੈਂ ਤੁਹਾਡੇ ਦੋਨਾਂ ਦੇ ਵਿੱਚੋਂ ਇੱਕ ਨੂੰ ਅਨਾਥ ਆਸ਼ਰਮ ਦੇ ਵਿੱਚ ਛੱਡ ਦੇਵਾਂ, ਨਾਲੇ ਤੇ ਉਹ ਦੋ ਚਾਰ ਅੱਖਰ ਪੜ੍ਹ ਲਏਗਾ, ਨਾਲੇ ਉਹਨੂੰ ਰੱਜਵੀਂ ਖੁਰਾਕ ਮਿਲੇਗੀ। ਪਿੱਛੇ ਅਸੀਂ ਜਿਹੜੇ ਦੋ ਜਾਣੇ ਰਵਾਂਗੇ, ਅਸੀਂ ਵੀ ਰੱਜ ਕੇ ਖਾ ਲਵਾਂਗੇ। ਮਾਂ ਨੂੰ ਇਹ ਗੱਲ ਕਹਿਣੀ ਬੜੀ ਔਖੀ ਹੁੰਦੀ ਆ। ਮਾਂ ਨੇ ਮਜਬੂਰੀ ਵਸ ਇਹ ਗੱਲ ਕਹੀ ਤੇ ਪ੍ਰੀਤਮ ਸਿੰਘ ਜਵਾਬ ਦਿੰਦੇ, ਮਾਂ ਤੂੰ ਮੈਨੂੰ ਛੱਡ ਆ ਅਨਾਥ ਆਸ਼ਰਮ ਦੇ ਵਿੱਚ, ਮੈਂ ਰਹਿ ਲਾਂਗਾ ਉੱਥੇ। ਹੁਣ ਮਾਂ ਨੇ ਆਪਣੇ ਪੁੱਤ ਪ੍ਰੀਤਮ ਸਿੰਘ ਨੂੰ ਨਾਲ ਲਿਆ, ਤਰਨ ਤਾਰਨ ਸਾਹਿਬ ਦੀ ਧਰਤੀ ਤੇ ਅਨਾਥ ਆਸ਼ਰਮ ਦੇ ਵਿੱਚ ਛੱਡ ਦਿੱਤਾ। ਹੁਣ ਇੱਥੇ ਰਹਿ ਰਹੇ ਨੇ ਪ੍ਰੀਤਮ ਸਿੰਘ, ਪੜ੍ਹਾਈ ਲਿਖਾਈ ਕਰਦੇ ਨੇ, ਰੱਜਵੀਂ ਰੋਟੀ ਮਿਲ ਜਾਂਦੀ ਆ। ਤੇ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ ਨਾ, ਵੀ ਇਹ ਗੁਰਦੁਆਰੇ ਆਜ਼ਾਦ ਕਰਵਾਉਣੇ ਨੇ ਮਹੰਤਾਂ ਤੋਂ, ਇਹ ਲਹਿਰ ਸ਼ੁਰੂ ਹੋਈ ਸੀ। ਤਰਨ ਤਾਰਨ ਸਾਹਿਬ ਨੂੰ ਆਜ਼ਾਦ ਕਰਵਾਉਣ ਦੇ ਲਈ ਜਥਾ ਤੁਰਿਆ ਤੇ ਇਸ ਗੱਲ ਦਾ ਪਤਾ ਲੱਗਦਾ ਭਾਈ ਪ੍ਰੀਤਮ ਸਿੰਘ ਨੂੰ। ਇਹਨੇ ਆਪਣੇ ਸਾਥੀ ਤਿਆਰ ਕਰ ਲਏ ਵੀ ਆਪਣੇ ਗੁਰੂ ਜੀ ਦੇ ਦਰਬਾਰ ਵਿੱਚੋਂ ਆਵਾਜ਼ ਆਈ ਆ ਵੀ ਸਿਰਾਂ ਦੀ ਲੋੜ ਹੈ, ਆਪਾਂ ਨੂੰ ਜਾਣਾ ਚਾਹੀਦਾ। ਸਾਥੀ ਵੀ ਤਿਆਰ ਹੋ ਗਏ ਵੀ ਚੱਲਾਂਗੇ ਤੇਰੇ ਨਾਲ। ਅਨਾਥ ਆਸ਼ਰਮ ਦੇ ਪ੍ਰਬੰਧਕਾਂ ਨੂੰ ਪਤਾ ਲੱਗਿਆ ਵੀ ਬੱਚੇ ਤੇ ਪਲੈਨਿੰਗ ਬਣਾਈ ਬੈਠੇ ਨੇ ਵੀ ਜਾਣਾ ਅਸੀਂ ਜਥੇ ਵਿੱਚ। ਇਹਨਾਂ ਨੇ ਸਾਰਿਆਂ ਨੂੰ ਅੰਦਰ ਬੰਦ ਕਰਕੇ ਜਿੰਦਾ ਲਾਤਾ ਵੀ ਬੱਚੇ ਨੇ ਕਿਤੇ ਕੋਈ ਕਦਮ ਨਾ ਚੁੱਕ ਲੈਣਾ। ਕਾਫੀ ਦਿਨ ਇਹਨਾਂ ਨੂੰ ਬੰਦ ਰੱਖਿਆ ਤੇ ਅੰਦਰ ਹੀ ਭੋਜਨ ਦਿੰਦੇ ਰਹੇ।
ਤੇ ਜਦੋਂ ਜਿੰਦਾ ਖੋਲ੍ਹਿਆ, ਇਹ ਜਿਹੜੀ ਲਹਿਰ ਸ਼ੁਰੂ ਹੋਈ ਸੀ ਨਾ, ਇਹਦੇ ਪਹਿਲੇ ਸ਼ਹੀਦ ਹੋਏ ਸੀ ਭਾਈ ਹੁਕਮ ਸਿੰਘ ਤੇ ਭਾਈ ਹਜ਼ਾਰਾ ਸਿੰਘ। ਤਰਨ ਤਾਰਨ ਸਾਹਿਬ ਦੀ ਧਰਤੀ ਤੇ ਕਾਫੀ ਜ਼ਖਮੀ ਹੋ ਗਏ ਸੀ। ਹੁਣ ਜਿਸ ਸਮੇਂ ਇਹਨਾਂ ਨੂੰ ਬਾਹਰ ਕੱਢਿਆ ਗਿਆ, ਭਾਈ ਪ੍ਰੀਤਮ ਸਿੰਘ ਜੀ ਸਿੱਧਾ ਅਨਾਥ ਆਸ਼ਰਮ ਦੇ ਵਿੱਚੋਂ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਨੇ। ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਖੜ੍ਹ ਕੇ ਭੁੱਬਾਂ ਮਾਰ ਕੇ ਰੋਏ। ਗੁਰੂ ਜੀ ਬੁਲਾਵਾ ਆਇਆ ਸੀ, ਕੰਨਾਂ ਤੱਕ ਵੀ ਪਹੁੰਚ ਗਿਆ ਸੀ, ਆਉਣ ਦੀ ਕੋਸ਼ਿਸ਼ ਵੀ ਕੀਤੀ ਪਰ ਮਜਬੂਰੀ ਬਣ ਗਈ, ਆ ਨਹੀਂ ਸਕਿਆ। ਮੈਨੂੰ ਮਾਫ ਕਰ ਦਿਓ, ਮੈਨੂੰ ਅੱਗਿਓਂ ਸੇਵਾ ਦੇ ਦਿਓ, ਮੈਨੂੰ ਹੋਰ ਸੇਵਾ ਬਖਸ਼ ਦਿਓ। ਅਰਦਾਸ ਕੀਤੀ, ਦਰਬਾਰ ਸਾਹਿਬ ਤੋਂ ਬਾਹਰ ਗਿਆ, ਜਾ ਕੇ ਆਪਣੀ ਮਾਂ ਨੂੰ ਚਿੱਠੀ ਲਿਖੀ, ਮਾਂ ਮੇਰਾ ਹੁਣ ਇੱਥੇ ਜੀਅ ਨਹੀਂ ਲੱਗਦਾ, ਮੈਨੂੰ ਇੱਥੋਂ ਲੈ ਜਾ। ਮਾਤਾ ਜੀ ਕਹਿੰਦੇ, ਪੁੱਤ ਜੇ ਜੀਅ ਨਹੀਂ ਲੱਗਦਾ ਤੂੰ ਆ ਜਾ ਵਾਪਸ। ਆ ਗਏ। ਕੁਝ ਦਿਨ ਹੋਏ ਨੇ ਆਇਆਂ ਨੂੰ, ਇੰਨੇ ਨੂੰ ਘਰ ਵਿੱਚ ਇੱਕ ਚਿੱਠੀ ਆਈ ਆ ਤੇ ਬਾਰਾ ਸਿੰਘ ਪ੍ਰੀਤਮ ਸਿੰਘ ਨੂੰ ਕਹਿੰਦਾ, ਵੀਰ ਅੱਗੇ ਤਾਂ ਆਪਾਂ ਲੋਕਾਂ ਤੋਂ ਚਿੱਠੀਆਂ ਪੜ੍ਹਾਉਂਦੇ ਹੁੰਦੇ ਸੀ, ਹੁਣ ਤੇ ਤੂੰ ਪੜ੍ਹਨਾ ਲਿਖਣਾ ਜਾਣਦਾ, ਤੂੰ ਮਾਂ ਨੂੰ ਚਿੱਠੀ ਪਾਈ ਸੀ, ਹੁਣ ਤੂੰ ਪੜ੍ਹ ਕੇ ਸੁਣਾ ਵੀ ਇਹ ਚਿੱਠੀ ਕਿਹਦੀ ਆਈ ਆ ਤੇ ਲਿਖਿਆ ਕੀ ਹੋਇਆ। ਪ੍ਰੀਤਮ ਸਿੰਘ ਨੇ ਚਿੱਠੀ ਖੋਲ੍ਹੀ ਤੇ ਪੜ੍ਹਨਾ ਸ਼ੁਰੂ ਕਰਤਾ। ਕੁਝ ਲਾਈਨਾਂ ਤੇ ਉੱਚੀ ਪੜ੍ਹੀਆਂ, ਕੁਝ ਲਾਈਨਾਂ ਉੱਚੀ ਪੜ੍ਹਨ ਤੋਂ ਬਾਅਦ ਬਾਕੀ ਮੂੰਹ ਵਿੱਚ ਹੀ ਪੜ੍ਹਨ ਲੱਗ ਗਿਆ, ਅੰਦਰ ਹੀ ਆਪਣੇ ਆਪ ਹੀ ਉੱਚੀ ਬੋਲਣਾ ਬੰਦ ਕਰਤਾ। ਬਾਰਾ ਸਿੰਘ ਕਹਿੰਦੇ, ਵੀਰ ਇਹ ਤੇ ਬੇਈਮਾਨੀ ਆ, ਅਸੀਂ ਲੋਕਾਂ ਤੋਂ ਚਿੱਠੀ ਪੜ੍ਹਾਉਂਦੇ ਸੀ, ਲੋਕ ਸਾਨੂੰ ਸਾਰੀ ਪੜ੍ਹ ਕੇ ਸੁਣਾਉਂਦੇ ਸੀ, ਤੇ ਤੂੰ ਪੜ੍ਹ ਲਿਖ ਕੇ ਹੁਣ ਸਾਡੇ ਨਾਲ ਬੇਈਮਾਨੀ ਕਰਦਾ, ਸਾਨੂੰ ਸਾਰੀ ਚਿੱਠੀ ਪੜ੍ਹ ਕੇ ਨਹੀਂ ਸੁਣਾ ਰਿਹਾ। ਇੰਨਾ ਕਹਿ ਕੇ ਬਾਰਾ ਸਿੰਘ ਨੇ ਪ੍ਰੀਤਮ ਸਿੰਘ ਦੇ ਹੱਥ 'ਚੋਂ ਚਿੱਠੀ ਖੋਹ ਲਈ ਵੀ ਜੇ ਤੂੰ ਨਹੀਂ ਨਾ ਸੁਣਾਉਣੀ ਮੈਂ ਕਿਸੇ ਹੋਰ ਤੋਂ ਪੜ੍ਹਾ ਲਵਾਂਗਾ। ਹੁਣ ਬਾਰਾ ਸਿੰਘ ਅੱਗੇ ਅੱਗੇ, ਪ੍ਰੀਤਮ ਸਿੰਘ ਪਿੱਛੇ ਪਿੱਛੇ ਵੀ ਚਿੱਠੀ ਵਾਪਸ ਦੇ। ਬਾਰਾ ਸਿੰਘ ਕਹਿੰਦੇ, ਨਹੀਂ ਮੈਂ ਕਿਸੇ ਤੋਂ ਪੜ੍ਹਾਉਣੀ ਆ। ਤੇ ਮਾਂ ਭੱਜ ਕੇ ਆਈ। ਜਦੋਂ ਵੀਰਾਂ ਦੀ ਆਪਸ ਵਿੱਚ ਪਿਆਰ ਦੀ ਲੜਾਈ ਹੋ ਰਹੀ ਹੈ ਨਾ, ਮਾਂ ਆ ਕੇ ਕਹਿੰਦੀ ਹੈ, ਪੁੱਤ ਕੱਲ੍ਹ ਇਕੱਠੇ ਹੋਏ ਅੱਜ ਲੜਨ ਵੀ ਲੱਗ ਗਏ। ਬਾਰਾ ਸਿੰਘ ਕਹਿੰਦੇ, ਮਾਂ ਇਹ ਬੇਈਮਾਨੀ ਕਰਦਾ ਹੈ, ਆ ਵੇਖ ਚਿੱਠੀ ਆਈ ਇਹਨੇ ਪੜ੍ਹ ਕੇ ਨਹੀਂ ਸੁਣਾਈ ਪੂਰੀ। ਪ੍ਰੀਤਮ ਸਿੰਘ ਕਹਿੰਦੇ, ਮਾਂ ਮੈਂ ਕੋਈ ਕਾਰਨ ਹੈ ਤਾਂ ਹੀ ਪੜ੍ਹ ਕੇ ਨਹੀਂ ਸੁਣਾਈ। ਮਾਂ ਕਹਿੰਦੀ ਹੈ, ਪੁੱਤ ਐਡਾ ਵੀ ਕੀ ਕਾਰਨ ਹੈ, ਤੂੰ ਪੜ੍ਹ ਕੇ ਸੁਣਾ ਦੇ ਸਾਰੀ ਚਿੱਠੀ ਵੀ ਲਿਖਿਆ ਕੀ ਹੋਇਆ। ਪ੍ਰੀਤਮ ਸਿੰਘ ਨੇ ਦਿਲ ਦੀ ਗੱਲ ਦੱਸ ਦਿੱਤੀ, ਮਾਂ ਜਦੋਂ ਤਰਨ ਤਾਰਨ ਸਾਹਿਬ ਨੂੰ ਜਥਾ ਗਿਆ ਸੀ ਨਾ, ਮੈਂ ਉਸ ਜਥੇ ਵਿੱਚ ਜਾਣਾ ਚਾਹੁੰਦਾ ਸੀ, ਪਰ ਮੈਨੂੰ ਅਨਾਥ ਆਸ਼ਰਮ ਵਾਲਿਆਂ ਨੇ ਜਾਣ ਨਹੀਂ ਸੀ ਦਿੱਤਾ।
ਮਾਂ, ਆ ਜਿਹੜੀ ਚਿੱਠੀ ਆਈ ਆ ਨਾ, ਇਹ ਨਨਕਾਣਾ ਸਾਹਿਬ ਨੂੰ ਜਥਾ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਚਿੱਠੀ ਆ, ਬੁਲਾਵੇ ਆ ਰਹੇ ਨੇ ਵੀ ਜਥੇ ਵਿੱਚ ਸਿੰਘ ਹਾਜ਼ਰ ਹੋਣ, ਹਾਜ਼ਰੀਆਂ ਲਵਾਉਣ, ਸ਼ਾਮਲ ਹੋਣ। ਮਾਂ, ਮੈਂ ਪੜ੍ਹ ਕੇ ਤਾਂ ਨਹੀਂ ਸੁਣਾ ਰਿਹਾ ਸੀ, ਕਿਤੇ ਹੁਣ ਤੂੰ ਨਾ ਮੈਨੂੰ ਰੋਕ ਦੇਵੇਂ। ਮਾਂ, ਮੈਂ ਜਾਣਾ ਚਾਹੁੰਦਾ, ਮੈਨੂੰ ਆਗਿਆ ਦੇ। ਜਦੋਂ ਇੰਨਾ ਕਿਹਾ, ਬਾਰਾ ਸਿੰਘ ਕਹਿੰਦੇ, ਵੀਰ ਇਹ ਗੱਲ ਠੀਕ ਨਹੀਂ, ਜਦੋਂ ਤੂੰ ਅਨਾਥ ਆਸ਼ਰਮ ਵਿੱਚ ਗਿਆ ਸੀ ਨਾ, ਮੈਂ ਮਾਂ ਦੇ ਕੋਲ ਸੀ। ਹੁਣ ਵੀਰ ਬਾਰੀ ਤੇ ਮੇਰੀ ਆ, ਤੂੰ ਮਾਂ ਦੇ ਕੋਲ ਰਹੀਂ ਤੇ ਮੈਂ ਜਾਵਾਂਗਾ ਜਥੇ ਦੇ ਵਿੱਚ। ਪ੍ਰੀਤਮ ਸਿੰਘ ਕਹਿੰਦਾ, ਨਹੀਂ, ਮੈਂ ਅਰਦਾਸ ਕੀਤੀ ਸੀ, ਮੈਨੂੰ ਸੇਵਾ ਮਿਲੀ ਆ, ਮੈਂ ਜਾਣਾ। ਬਾਰਾ ਸਿੰਘ ਕਹਿੰਦਾ, ਨਹੀਂ, ਮੈਂ ਜਾਵਾਂਗਾ। ਦੋਨੋਂ ਜਾਣੇ ਲੜ ਰਹੇ ਨੇ ਵੀ ਮੈਂ ਜਾਣਾ, ਉਹ ਕਹਿੰਦਾ ਮੈਂ ਜਾਣਾ। ਮਾਂ ਕਹਿੰਦੀ, ਪੁੱਤ ਲੜੋ ਨਾ, ਤੁਸੀਂ ਦੋਨੋਂ ਹੀ ਚਲੇ ਜਾਓ। ਬੜੀਆਂ ਔਖਾਂ ਕੱਟ ਕੇ ਪਾਲੇ ਪੁੱਤ, ਜਵਾਨ ਕੀਤੇ। ਮਾਤਾ ਜੀ ਕਹਿੰਦੇ, ਪੁੱਤ ਦੋਨੋਂ ਹੀ ਚਲੇ ਜਾਓ, ਲੜੋ ਨਾ। ਬਾਰਾ ਸਿੰਘ ਕਹਿੰਦੇ, ਮਾਂ ਘਰ ਵਿੱਚ ਕਿੰਨੀ ਗਰੀਬੀ ਆ, ਜੇ ਅਸੀਂ ਦੋਨੋਂ ਚਲੇ ਗਏ ਤੂੰ ਤੇ ਰੁਲ ਜਾਏਂਗੀ। ਮਾਂ ਦਾ ਜਵਾਬ ਸੀ, ਪੁੱਤ ਹੁਣ ਨਹੀਂ ਮੈਂ ਰੁਲਦੀ, ਰੁਲਦੀ ਤਾਂ ਤਾਂ ਜੇ ਤੁਸੀਂ ਨਸ਼ੇ ਕਰਨ ਲੱਗ ਜਾਂਦੇ। ਪੁੱਤ ਰੁਲਦੀ ਤਾਂ ਤਾਂ ਜੇ ਤੁਸੀਂ ਕੁਰਸਤੇ ਪੈ ਜਾਂਦੇ, ਚੋਰੀਆਂ ਕਰਨ ਲੱਗ ਜਾਂਦੇ, ਲੁੱਟਾਂ ਮਾਰਾਂ ਕਰਨ ਲੱਗ ਜਾਂਦੇ। ਪੁੱਤ ਮੈਂ ਰੁਲ ਜਾਣਾ ਸੀ ਜੇ ਤੁਸੀਂ ਕੁਰਾਹੇ ਪੈ ਜਾਂਦੇ, ਹੁਣ ਨਹੀਂ ਮੈਂ ਰੁਲਾਂਗੀ। ਹੁਣ ਤੇ ਤੁਸੀਂ ਮੈਨੂੰ ਭਾਈ ਤਾਰੂ ਸਿੰਘ ਜੀ ਦੀ ਮਾਤਾ ਜੀ ਵਰਗੀ ਮਾਂ ਬਣਾ ਕੇ ਜਾਓਗੇ। ਹੁਣ ਤੇ ਤੁਸੀਂ ਮੈਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮਾਂ ਵਰਗੀ ਮਾਂ ਬਣਾ ਕੇ ਜਾਓਗੇ। ਜਿਹਦੇ ਪੁੱਤ ਕੌਮ ਦੇ ਲੇਖੇ ਲੱਗ ਜਾਣ, ਉਹ ਮਾਵਾਂ ਰੁਲਦੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਕਲਗੀਆਂ ਵਾਲਾ ਬਾਪੂ ਆਪੇ ਸਾਂਭਦਾ ਹੈ। ਪੁੱਤ ਤੁਸੀਂ ਬੇਫਿਕਰੇ ਹੋ ਕੇ ਚਲੇ ਜਾਓ। ਦੋਨਾਂ ਨੂੰ ਹੀ ਤੋਰ ਦਿੱਤਾ। ਤੇ ਜਦੋਂ ਇਹ ਸਾਕਾ ਵਾਪਰਿਆ, ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਤੇ ਜਦੋਂ ਜਥੇ ਤੁਰਦੇ ਸੀ ਨਾ, ਜਥਿਆਂ ਦੇ ਨਾਮ ਲਿਖੇ ਜਾਂਦੇ ਸੀ ਵੀ ਕੌਣ ਕੌਣ ਕਿਹੜੇ ਪਿੰਡ ਤੋਂ ਜਾ ਰਿਹਾ ਹੈ। ਹੁਣ ਜਦੋਂ ਇਹ ਜਥਾ ਸ਼ਹੀਦ ਹੋਇਆ, ਕੁਝ ਗੁਰਸਿੱਖ ਵੀਰ ਘੋੜਿਆਂ ਤੇ ਸਵਾਰ ਹੋ ਕੇ ਪਿੰਡੋਂ ਪਿੰਡੀ ਦੱਸਦੇ ਆ ਰਹੇ ਨੇ ਵੀ ਤੁਹਾਡੇ ਪਿੰਡ ਵਿੱਚੋਂ ਆ ਸਿੰਘ ਸ਼ਹੀਦ ਹੋ ਚੁੱਕੇ ਨੇ। ਹੁਣ ਦੱਸਦੇ ਦੱਸਦੇ ਜਦੋਂ ਚੱਕ ਬਡਾਲਾ ਦੀ ਧਰਤੀ ਤੇ ਆਏ, ਇੱਥੇ ਆ ਕੇ ਇੱਥੋਂ ਦੇ ਪਿੰਡ ਦੇ ਸਰਪੰਚ ਨੂੰ ਮਿਲੇ। ਆ ਕੇ ਕਹਿੰਦੇ ਨੇ ਵੀ ਭਾਈ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਤੁਹਾਡੇ ਪਿੰਡ ਦੇ ਨੇ? ਸਰਪੰਚ ਜੀ ਜਵਾਬ ਦਿੰਦੇ ਨੇ ਵੀ ਹਾਂਜੀ, ਉਹ ਸਾਡੇ ਪਿੰਡ ਦੇ ਨੇ। ਕੀ ਗੱਲ ਹੋਈ?
ਉਹ ਗੁਰਸਿੱਖ ਵੀਰ ਦੱਸਦੇ ਨੇ ਵੀ ਉਹ ਸ਼ਹੀਦ ਹੋ ਗਏ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣ ਦੇ ਲਈ, ਤੇ ਅਸੀਂ ਉਹਨਾਂ ਦੇ ਘਰ ਸੁਨੇਹਾ ਲਾਉਣਾ। ਜਦੋਂ ਇੰਨਾ ਕਿਹਾ, ਪਿੰਡ ਦਾ ਸਰਪੰਚ ਕਹਿੰਦੇ ਵੀ ਤੁਸੀਂ ਇੱਦਾਂ ਨਾ ਕਰਿਓ, ਮਾਂ ਨੇ ਬਹੁਤ ਔਖਾ ਕੱਟ ਕੇ ਆਪਣੇ ਪੁੱਤਾਂ ਨੂੰ ਪਾਲਿਆ, ਜੋ ਇੱਕਦਮ ਸੁਣੇਗੀ ਨਾ, ਹੋ ਸਕਦਾ ਉਹਦੇ ਤੋਂ ਇਹ ਗੱਲ ਬਰਦਾਸ਼ਤ ਹੀ ਨਾ ਹੋਵੇ। ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਅਸੀਂ ਤਿਆਰ ਕਰਦੇ ਹਾਂ, ਅਸੀਂ ਆਪੇ ਪਿੰਡ ਵਾਲੇ ਦੱਸ ਦੇਵਾਂਗੇ ਉਸ ਮਾਂ ਨੂੰ, ਤੁਸੀਂ ਨਾ ਦੱਸੋ। ਹੁਣ ਪ੍ਰਸ਼ਾਦਾ ਪਾਣੀ ਤਿਆਰ ਹੋਣ ਲੱਗ ਗਿਆ ਤੇ ਪਿੰਡ ਵਿੱਚ ਖਬਰ ਫੈਲ ਗਈ, ਪਿੰਡ ਇਕੱਠਾ ਹੋਣ ਲੱਗ ਗਿਆ, ਕਿਉਂਕਿ ਪਿੰਡ ਵਿੱਚ ਤੇ ਪਤਾ ਲੱਗ ਹੀ ਜਾਂਦੇ ਨਾ। ਅੱਜ ਵੀ ਆਪਾਂ ਸਮਾਜ ਵਿੱਚ ਆਪਣੀ ਭਾਈਚਾਰਕ ਸਾਂਝ ਹੈ, ਰੱਬ ਨਾ ਕਰੇ ਕੋਈ ਇੱਦਾਂ ਦੀ ਘਟਨਾ ਵਾਪਰ ਜਾਏ, ਕੋਈ ਹੌਸਪੀਟਲ ਵਿੱਚ ਦਾਖਲ ਹੋਵੇ ਤੇ ਚੜ੍ਹਾਈ ਕਰ ਜੇ, ਪਰਿਵਾਰ ਨੂੰ ਦੱਸਿਆ ਨਹੀਂ ਜਾਂਦਾ, ਪਿੰਡ ਵਿੱਚ ਗੱਲ ਫੈਲ ਜਾਂਦੀ ਹੈ, ਪਿੰਡ ਵਾਲੇ ਤਿਆਰੀ ਸ਼ੁਰੂ ਕਰ ਦਿੰਦੇ ਨੇ। ਇਹਨਾਂ ਤੋਂ ਗੱਲ ਬਰਦਾਸ਼ਤ ਨਹੀਂ ਹੋਣੀ, ਇਹ ਕਿਵੇਂ ਰਾਤ ਕੱਟਣਗੇ, ਕਦੋਂ ਲਾਸ਼ ਘਰ ਆਏਗੀ, ਇਹ ਕਿਵੇਂ ਆਪਣਾ ਦਿਨ ਲੰਘਾਉਣਗੇ, ਪਹਿਲਾਂ ਖਬਰ ਨਹੀਂ ਦਿੱਤੀ ਜਾਂਦੀ। ਤੇ ਉੱਥੇ ਵੀ ਇਹ ਭਾਈਚਾਰਕ ਸਾਂਝ ਸੀ। ਪਿੰਡ ਵਿੱਚ ਖਬਰ ਫੈਲ ਗਈ ਵੀ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਸ਼ਹੀਦ ਹੋ ਚੁੱਕੇ ਨੇ, ਪਿੰਡ ਇਕੱਠਾ ਹੋਣ ਲੱਗ ਗਿਆ। ਮਾਂ ਨੂੰ ਪਤਾ ਲੱਗਿਆ ਵੀ ਇੱਕ ਜਗ੍ਹਾ ਤੇ ਪਿੰਡ ਇਕੱਠਾ ਹੋ ਰਿਹਾ ਹੈ। ਮਾਂ ਵੀ ਚੱਲ ਕੇ ਆਈ। ਜਦੋਂ ਮਾਂ ਪਹੁੰਚੀ, ਸਾਰੇ ਪਿੰਡ ਵਾਲੇ ਚੁੱਪ ਕਰ ਗਏ। ਮਾਤਾ ਜੀ ਪਿੰਡ ਦੇ ਸਰਪੰਚ ਨੂੰ ਪੁੱਛਦੇ ਨੇ, ਪੁੱਤ ਕੀ ਗੱਲ ਹੋ ਗਈ, ਮੇਰੇ ਆਏ ਤੋਂ ਸਾਰੇ ਚੁੱਪ ਕਿਉਂ ਕਰ ਗਏ? ਤੁਸੀਂ ਬੋਲ ਰਹੇ ਸੀ ਨਾ ਕੁਝ, ਹੁਣ ਬੋਲਣਾ ਬੰਦ ਹੀ ਕਰਤਾ। ਪਿੰਡ ਦੇ ਸਰਪੰਚ ਜੀ ਕਹਿੰਦੇ ਨੇ ਵੀ ਮਾਤਾ ਜੀ ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ ਤੇ ਤਾਂ ਇਕੱਠੇ ਹੋਏ ਸੀ ਵੀ ਪਿੰਡ ਨੂੰ ਅੱਗੇ ਕਿਵੇਂ ਵਧਾਇਆ ਜਾਵੇ, ਵਿਚਾਰ ਵਟਾਂਦਰਾ ਕਰ ਰਹੇ ਸੀ ਵੀ ਅਗਾਂਹ ਵਧਾਊ ਨੀਤੀਆਂ ਨੂੰ ਅਪਣਾਇਆ ਜਾਵੇ। ਮਾਤਾ ਜੀ ਕਹਿੰਦੇ, ਪੁੱਤ ਤੁਹਾਡੇ ਚਿਹਰਿਆਂ ਨੂੰ ਵੇਖ ਕੇ ਲੱਗਦਾ ਤੇ ਹੈ ਨਹੀਂ ਕੋਈ ਇੱਦਾਂ ਦੀ ਗੱਲ ਹੋਵੇ, ਚਲੋ ਮੈਂ ਹੀ ਪੁੱਛ ਲੈਂਦੀ ਹਾਂ, ਕੋਈ ਨਨਕਾਣਾ ਸਾਹਿਬ ਤੋਂ ਖਬਰ ਤਾਂ ਨਹੀਂ ਆਈ? ਜਦੋਂ ਇੰਨਾ ਕਿਹਾ, ਉਸੇ ਸਮੇਂ ਸਾਰਿਆਂ ਦੇ ਚਿਹਰਿਆਂ ਦੇ ਰੰਗ ਹੀ ਬਦਲ ਗਏ। ਮਾਂ ਨੇ ਜਦੋਂ ਸਾਰਿਆਂ ਨੂੰ ਵੇਖਿਆ ਵੀ ਇੱਦਾਂ ਹੈਰਾਨਗੀ 'ਚ ਸਾਰੇ ਵੇਖ ਰਹੇ ਨੇ, ਮਾਤਾ ਜੀ ਫਿਰ ਤੇਜ਼ੀ ਨਾਲ ਪੁੱਛਦੇ ਨੇ, ਮੈਨੂੰ ਛੇਤੀ ਦੱਸੋ, ਨਨਕਾਣਾ ਸਾਹਿਬ ਤੋਂ ਕੋਈ ਖਬਰ ਤਾਂ ਨਹੀਂ ਆਈ? ਮੈਂ ਆਪਣੇ ਪੁੱਤ ਸ਼ਹੀਦ ਹੋਣ ਨੂੰ ਤੋਰੇ ਸੀ, ਕਿਤੇ ਉਹਨਾਂ ਮੇਰੀ ਕੁੱਖ ਨੂੰ ਦਾਗ ਤਾਂ ਨਹੀਂ ਲਾਈ, ਦਾਗ ਤਾਂ ਨਹੀਂ ਲਾ ਦਿੱਤਾ ਕਿਤੇ ਮੇਰੀ ਕੁੱਖ ਨੂੰ ਉਹਨਾਂ ਨੇ? ਉਸੇ ਸਮੇਂ ਸਾਰੇ ਦੱਸਦੇ ਨੇ, ਨਹੀਂ ਮਾਂ, ਉਹ ਦਾਗ ਨਹੀਂ ਲਾ ਕੇ ਗਏ, ਸਗੋਂ ਤੇਰਾ ਮਾਣ ਵਧਾ ਕੇ ਗਏ ਨੇ, ਪਿੰਡ ਦਾ ਕੱਦ ਉੱਚਾ ਕਰਕੇ ਗਏ ਨੇ, ਉਹ ਤੇ ਸ਼ਹੀਦ ਹੋ ਗਏ। ਜਦੋਂ ਇੰਨਾ ਕਿਹਾ, ਮਾਤਾ ਜੀ ਕਹਿੰਦੇ ਨੇ, ਫਿਰ ਤੁਸੀਂ ਉਦਾਸ ਕਿਉਂ ਖੜੇ ਹੋ?
ਉਦਾਸ ਨਾ ਹੋ, ਜੇ ਮੇਰੇ ਪੁੱਤ ਸ਼ਹੀਦ ਹੋਏ ਨੇ ਤਾਂ ਜੈਕਾਰੇ ਲਾਓ। ਮਾਂ ਨੇ ਇੰਨਾ ਕਹਿ ਕੇ ਜੈਕਾਰਾ ਲਾ ਦਿੱਤਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੇ ਪਿੰਡ ਵਾਲਿਆਂ ਨੂੰ ਕਹਿਣ ਲੱਗੀ ਵੀ ਤੁਸੀਂ ਨਾ ਮੇਰੀ ਇੱਕ ਬੇਨਤੀ ਪ੍ਰਵਾਨ ਕਰੋ, ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋ। ਸਾਰੇ ਚੱਕ ਵਡਾਲੇ ਦੇ ਲੋਕ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ। ਮਾਤਾ ਜੀ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਦੇ ਸਨਮੁਖ ਹੋ ਕੇ ਅਰਦਾਸ ਕਰਨ ਲੱਗੇ। ਗ੍ਰੰਥੀ ਵੀਰ ਭੱਜ ਕੇ ਆ ਗਿਆ, ਕਹਿਣ ਲੱਗਿਆ, ਮਾਂ ਇਹ ਇਕੱਲੇ ਤੇਰੇ ਪੁੱਤ ਨਹੀਂ ਹੈਗੇ, ਹੁਣ ਇਹ ਕੌਮ ਦੇ ਸ਼ਹੀਦ ਨੇ, ਇਹਨਾਂ ਦੀ ਅਰਦਾਸ ਕੌਮ ਕਰੇਗੀ। ਮਾਂ ਕੌਮ ਅਰਦਾਸ ਕਰੇਗੀ, ਆਪਾਂ ਅੱਜ ਤੱਕ ਕਰਦੇ ਰਹਿੰਦੀ ਦੁਨੀਆ ਤੱਕ ਕਰਦੇ ਰਹਾਂਗੇ। ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਇਸ ਲਾਈਨ ਵਿੱਚ ਪ੍ਰੀਤਮ ਸਿੰਘ ਤੇ ਬਾਰਾ ਸਿੰਘ ਦਾ ਵੀ ਜ਼ਿਕਰ ਹੈ। ਪਿੱਛੇ ਇਤਿਹਾਸ ਬਹੁਤ ਲੰਬਾ ਹੈ। ਗ੍ਰੰਥੀ ਵੀਰ ਕਹਿੰਦੇ, ਮਾਂ ਇਹ ਕੌਮ ਦੇ ਸ਼ਹੀਦ ਨੇ, ਅਰਦਾਸ ਵੀ ਕੌਮ ਕਰੇਗੀ। ਮਾਤਾ ਜੀ ਕਹਿੰਦੇ, ਪੁੱਤ ਮੈਂ ਆਪਣੇ ਪੁੱਤਾਂ ਦੀ ਅਰਦਾਸ ਕਰਨ ਨਹੀਂ ਆਈ, ਉਹ ਤੇ ਕੌਮ ਹੀ ਕਰੇਗੀ, ਉਹ ਤੇ ਕੌਮ ਦੇ ਸ਼ਹੀਦ ਨੇ, ਕੌਮ ਹੀ ਅਰਦਾਸ ਕਰੇਗੀ, ਮੈਂ ਪੁੱਤਾਂ ਦੀ ਅਰਦਾਸ ਕਰਨ ਨਹੀਂ ਆਈ। ਮਾਤਾ ਜੀ ਫਿਰ ਕਾਹਦੀ ਅਰਦਾਸ ਕਰਨ ਆਏ ਹੋ? ਮਾਤਾ ਜੀ ਕਹਿੰਦੇ, ਪੁੱਤ ਮੈਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪੂਰੇ ਪਿੰਡ ਨੂੰ ਨਾਲ ਲੈ ਕੇ ਅਰਦਾਸ ਕਰਨ ਆਈ ਹਾਂ। ਦਾਤਿਆ ਕਿਰਪਾ ਰੱਖੀ, ਕੌਮ ਦੇ ਵਿਹੜੇ ਵਿੱਚ ਇੱਦਾਂ ਦੀਆਂ ਮਾਵਾਂ ਭੇਜਦਾ ਰਹੀਂ, ਜਿਹੜੀਆਂ ਮਾਵਾਂ ਆਪਣੇ ਨੌਜਵਾਨ ਪੁੱਤਰਾਂ ਨੂੰ ਤੇਰੇ ਸਿਧਾਂਤਾਂ ਤੋਂ, ਤੇਰੀ ਮਰਿਆਦਾ ਤੋਂ ਕੁਰਬਾਨ ਹੋਣ ਵਾਸਤੇ ਤੋਰਦੀਆਂ ਰਹਿਣ। ਤੇ ਅਸੀਂ ਵੀ ਉਸ ਮਾਂ ਦੇ ਜੀਵਨ ਵਿੱਚੋਂ ਸਿੱਖਿਆ ਲੈ ਲਈਏ, ਬੱਚਿਆਂ ਨੂੰ ਬਚਪਨ ਤੋਂ ਸਿੱਖੀ ਨਾਲ ਜੋੜੀਏ, ਅਸੀਸਾਂ ਦਈਏ। ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੈ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕੋਈ ਪਤਾ ਨਹੀਂ ਕਿਹੜੇ ਮੋੜ ਉੱਤੇ ਆਖਰੀ ਸਾਹ ਆ ਜਾਣਾ ਹੈ। ਮੌਤ ਤੋਂ ਕੌਣ ਬਚ ਸਕਦਾ, ਇੱਕ ਨਾ ਇੱਕ ਦਿਨ ਆਈ ਜਾਣੀ ਹੈ ਨਾ, ਫਿਰ ਕਿਉਂ ਨਾ ਜਨਮ ਸਵਾਰ ਕੇ ਜਾਈਏ। ਇਹ ਗੱਲ ਮਾਇਨੇ ਨਹੀਂ ਰੱਖਦੀ ਕੌਣ ਕਿੰਨੀ ਉਮਰ ਜੀ ਕੇ ਜਾ ਰਿਹਾ ਹੈ, ਗੱਲ ਮਾਇਨੇ ਰੱਖਦੀ ਹੈ ਜਿੰਨੀ ਵੀ ਜੀ ਕੇ ਜਾ ਰਹੇ ਉਹਦੇ 'ਚ ਕੰਮ ਕਿੱਦਾਂ ਦੇ ਕਰ ਰਹੇ ਹਾਂ। ਸੋਹਣੇ ਕੰਮ ਕਰੀਏ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਈਏ, ਬੱਚਿਆਂ ਦੀ ਰਾਖੀ, ਰੋਜ਼ ਇੱਕ ਸਾਖੀ, ਰੋਜ਼ ਸਾਖੀਆਂ ਸੁਣਾਉਣੀਆਂ ਸ਼ੁਰੂ ਕਰੀਏ, gurbani ਸੁਣਾਉਣੀ ਸ਼ੁਰੂ ਕਰੀਏ, ਅੰਮ੍ਰਿਤ ਛਕੀਏ। ਤੁਹਾਡੇ ਨਗਰ 'ਤੇ ਤਾਂ ਬੜੀ ਕਿਰਪਾ ਹੈ ਮਾਲਕ ਜੀ ਦੀ। ਵੀਰ ਜੀ ਹੁਣੀ ਦੱਸ ਰਹੇ ਸੀ ਵੀ ਹਰ ਸਾਲ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ।
ਸਤਿਗੁਰੂ ਜੀ ਇੰਨੀ ਰਹਿਮਤ ਕਰਦੇ ਨੇ ਤੇ ਉਸ ਰਹਿਮਤ ਨੂੰ ਸੰਭਾਲ ਲਈਏ, ਗੁਰੂ ਵਾਲੇ ਬਣੀਏ। ਬਾਬਾ ਕਬੀਰ ਜੀ ਮਹਾਰਾਜ ਸਮਝਾਉਂਦੇ ਨੇ, ਪੁੱਤ ਜਿਹੜਾ ਕੰਮ ਕੱਲ੍ਹ ਕਰਨਾ ਹੈ ਨਾ, ਅੱਜ ਹੀ ਕਰ ਲਾ, ਜਿਹੜਾ ਅੱਜ ਕਰਨਾ ਹੁਣੇ ਕਰ ਲਾ। ਤੇ ਅਸੀਂ ਕੀ ਕਰਦੇ ਹਾਂ? ਫੇਰ ਕਰਾਂਗੇ, ਫੇਰ ਕਰਾਂਗੇ। ਜਿਹੜੀ ਫੇਰ ਦੀ ਆਸ ਲਾਉਂਦੇ ਹਾਂ ਕਿ ਕੋਈ ਗਰੰਟੀ ਹੈ ਉਹ ਫੇਰ ਆਏਗੀ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਲੇਖੇ ਲਾ ਲਈਏ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਏ, ਹੁਕਮ ਮੰਨੀਏ। ਭਾਵੇਂ ਉਹ ਬਾਹਰੀ ਸੀਸ ਦੀ ਮੰਗ ਹੋਵੇ, ਉਦੋਂ ਵੀ ਪਿੱਛੇ ਨਹੀਂ ਹਟਣਾ। ਭਾਵੇਂ ਉਹ ਹੰਕਾਰ ਰੂਪੀ ਸੀਸ ਦੀ ਮੰਗ ਹੋਵੇ, ਉਦੋਂ ਵੀ ਪਿੱਛੇ ਨਹੀਂ ਹਟਣਾ। ਹੰਕਾਰ ਦਾ ਸਿਰ ਵੱਢ ਕੇ ਭੇਟਾ ਕਰ ਦਈਏ ਗੁਰੂ ਦੇ ਚਰਨਾਂ ਵਿੱਚ, ਨਿਮਰਤਾ ਲੈ ਆਈਏ, ਔਗਣਾਂ ਨੂੰ ਛੱਡ ਦਈਏ, ਗੁਣਾਂ ਨੂੰ ਇਕੱਤਰ ਕਰਕੇ ਲੈ ਜਾਈਏ, ਫੇਰ ਹੀ ਇੱਥੇ ਬੈਠ ਕੇ ਸੁਣਿਆ ਸਫਲਾ ਹੋਏਗਾ ਜੀ। ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ।